ਰਾਣਾ ਲਖਣਾ ਜੀ ਆਪਣੇ ਗਰਦਾਸਪੁਰ ਵਾਲੀ ਸਾਈਡ ਤੋਂ ਬਟਾਲੇ ਜਾਂਦੇ ਆ ਸੀ ਮੈਂ ਤੇ ਉਧਰੋਂ ਆਪਣੇ ਟਰੱਕ ਆਇਆ ਬੜੀ ਸਪੀਡ ਤੇ ਲਿਆ ਕੇ ਉੱਤੇ ਚਾੜਦਾ ਸਾਡੇ ਅਸੀਂ ਬਿਲਕੁਲ ਸਲੋ ਹੀ ਮੈਂ ਡਿਪਰ ਵੀ ਦਿੱਤਾ ਪਰ ਉਹਨਾਂ ਟਰੱਕ ਵਾਲੇ ਸਿੱਧਾ ਉੱਤੇ ਲਿਆ ਕੇ ਚਾੜਿਆ ਜੀ ਤੇ ਅੰਦਰ ਪੁਲਸ ਨੇ ਅੰਦਰ ਵੜਿਆ ਸੀ ਇਹਨੂੰ ਲੈ ਕੇ ਤੇ ਮੈਨੂੰ ਬਾਹਰ ਕੋਈ ਨਹੀਂ ਆਨਾ ਫਰਸਟ ਏਡ ਕੁਝ ਨਹੀਂ ਦਿੱਤੀ ਤੇ ਉਹ ਧੋੜ ਵੀ ਗਿਆ ਉਹਨਾਂ ਦੇ ਕਮਰੇ ਦੇ ਵਿੱਚ ਆਪ ਹੀ ਗੱਡੀ ਦਾ ਨੁਕਸਾਨ ਜੀ 5-6 ਲੱਖ ਦਾ 50 ਲੱਖ ਦੀ ਗੱਡੀ ਆ ਜੀ ਫੋਰਚੂਨਰ ਸਾਰੀ ਅੱਗੋਂ ਪੂਰੀ ਟੁੱਟ ਗਈ ਜੀ ਇਹ ਤਾਂ ਮੈਂ ਤੁਹਾਨੂੰ ਅੱਜ ਜਿਹੜਾ ਐਕਸੀਡੈਂਟ ਹੋਇਆ ਤੁਸੀਂ ਵੇਖਿਆਗੇ ਇੱਕ ਇੱਕ ਦੇ ਨਾਲ-ਨਾਲ ਹੀ ਇੱਕ ਹੋਰ ਐਕਸੀਡੈਂਟ ਹੋ ਗਿਆ। ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇੱਕ ਫੋਰਚੂਨਰ ਗੱਡੀ ਲਖਨਨਾ ਦਾ ਵਿਅਕਤੀ ਇੱਕ ਮੁੰਡਾ ਨੌਜਵਾਨ ਉਹ ਲੈ ਕੇ ਬਟਾਲੇ ਨੂੰ ਜਾ ਰਿਹਾ ਸੀਗਾ ਵਿਆਹ ਸਾਦੀ ਸੀ। ਔਰ ਦੂਸਰੀ ਸਾਈਡ ਤੋਂ ਜਿਹੜਾ ਕੋਰੀਡੋਰ ਰੋਡ ਹੈਗਾ ਉਧਰੋਂ ਇੱਕ ਟਿਪਪਰ ਆ ਰਿਹਾ ਦੋਨਾਂ ਦੀ ਆਪਸ ਵਿੱਚ ਜੜੀ ਹੈ ਇਹ ਟੱਕਰ ਹੋਈ ਹੈ ਜਿਦੇ ਵਿੱਚ ਜਿਦੇ ਵਿੱਚ ਫੋਰਚੂਨਰ ਦਾ ਭਾਰੀ ਨੁਕਸਾਨ ਹੋਇਆ। ਮੈਂ ਸਮਝਦਾ ਕਿ ਲਗਭਗ ਜਿਹੜਾ 5-6 ਲੱਖ ਰੁਪਏ ਦਾ ਉਹਨਾਂ ਦਾ ਜਿਹੜਾ ਫੋਸਟ ਉਹਨਾਂ ਦਾ ਨੁਕਸਾਨ ਹੋਇਆ ਨਵੀਂ ਗੱਡੀ ਸੀ ਔਰ ਮੈਂ ਖਾਸ ਕਰਕੇ ਪਿਛਲੇ ਟਾਈਮ ਦੇ ਵਿੱਚ ਵੀ ਮੈਂ ਹੀ ਨਹੀਂ ਸਕੋ ਬਹੁਤ سارے ਸਾਡੇ ਭਰਾ ਜਿਹੜੇ ਆਗੇ ਮੀਡੀਆ ਦੇ ਮਾਧਮ ਰਾਹੀਂ ਸੋਸ਼ਲ ਮੀਡੀਆ ਦੇ ਮਾਧਮ ਰਾਹੀਂ ਇਸ ਗੱਲ ਨੂੰ ਟਾਈਮ ਟੂ ਟਾਈਮ ਜਿਹੜੇ ਚੱਕਦੇ ਰਹੇ ਨੇ ਕਿ ਇਸ ਜਗ੍ਹਾ ਦੇ ਉੱਤੇ ਜਿਹੜਾ ਵਾ ਬਾਰ-ਬਾਰ ਐਕਸੀਡੈਂਟ ਹੋ ਰਹੇ ਨੇ ਬਹੁਤ ਸਾਰੀਆਂ ਗੱਡੀਆਂ ਦੇ ਨੁਕਸਾਨ ਹੁੰਦੇ ਨੇ ਕਈ ਜਾਨਾਂ ਤੇ ਜਾਨਾਂ ਦੇ ਵੀ ਨੁਕਸਾਨ ਹੋਏ ਨੇ ਬਹੁਤ ਸਾਰੀ ਐਕਸੀਡੈਂਟਾਂ ਦੇ ਵਿੱਚ ਭਾਰੀ ਝੋਟਾ ਵੀ ਕਈਆਂ ਦੇ ਲੱਗੀਆਂ ਸੋ ਸਮੇਂ-ਸਮੇਂ ਦੇ ਮੁਤਾਬਕ ਲੋਕਾਂ ਨੇ ਇਸ ਚੀਜ਼ ਦੀ ਜਿਹੜੀ ਆ ਡਿਮਾਂਡ ਕੀਤੀ ਕਿ ਇੱਥੇ ਟ੍ਰੈਫਿਕ ਸਿਗਨਲ ਜਿਹੜਾ ਲੱਗਣਾ ਚਾਹੀਦਾ ਇੱਥੇ ਭਾਰੀ ਟ੍ਰੈਫਿਕ ਸਿਗਨਲ ਦੀ ਜਿਹੜੀ ਆ ਡਿਮਾਂਡ ਹੈਗੀ ਕਿਉਂਕਿ ਬਾਰ-ਬਾਰ ਲੋਕਾਂ ਦੇ ਨੁਕਸਾਨ ਹੋ ਰਹੇ ਨੇ ਭਾਰੀ ਗੱਡੀਆਂ ਦੇ ਨੁਕਸਾਨ ਹੋ ਰਹੇ ਨੇ ਇਤੋਂ ਤੱਕ ਕਿ ਜਾਨਾਂ ਵੀ ਜਾ ਸਕਦੀਆਂ ਨੇ ਮੈਂ ਪੰਜਾਬ ਸਰਕਾਰ ਨੂੰ ਵੀ ਇਹ ਆਪਣੇ ਮਾਨ ਸਰਕਾਰ ਜਿਹੜੀ ਹੈ ਮੌਜੂਦਾ ਸਰਕਾਰ ਸਾਡੀ ਉਹਨਾਂ ਨੂੰ ਵੀ ਇਹ ਅਪੀਲ ਕਰਦਾ ਕਿ ਇਸ ਜਿਹੜਾ ਇਹ ਬਬਰੀ ਨਾਕਾ ਹੈਗਾ ਮਸੀਹ ਚੌਂਕ ਇਸ ਜਗ੍ਹਾ ਦੇ ਉੱਤੇ ਟ੍ਰਾਫਿਕ ਸਿਗਨਲ ਜੜਾ ਲਵਾ ਕੇ ਤੇ ਲੋਕਾਂ ਦੀ ਸੁੱਖ ਸੁਵਿਧਾ ਦੀ ਸੁੱਖ ਸੁਵਿਧਾ ਦੇ ਕੇ ਸਹੂਲਤ ਦੇ ਕੇ ਲੋਕਾਂ ਨੂੰ ਟ੍ਰਾਫਿਕ ਸਿਗਨਲ ਦੇ ਬੰਦਨ ਦੇ ਵਿੱਚ ਬੰਨਿਆ ਜਾਵੇ ਤਾਂ ਜੋ ਵੱਡੇ ਲੈਵਲ ਤੇ ਜਿਹੜੇ ਨੁਕਸਾਨ ਹੋ ਰਹੇ ਨੇ ਉਹ ਨੁਕਸਾਨਾਂ ਤੋਂ ਬਚਾਇਆ ਜਾ ਸਕੇ ਮੈਂ ਐਸਆਈ ਸੁਵਿੰਦਰ ਸਿੰਘ ਬਬੜੀ ਨਾਕਾ ਹਾਈਟਕ ਬਾਈਪਾਸ ਇੱਕ ਟਿਪਰ ਆ ਰਹੀ ਕਲਰ ਸਾਈਡ ਤੋਂ ਗਰਦਾਸਪੁਰ ਸਾਈਡ ਤੋਂ ਆ ਰਹੀ ਫਾਰਚੂਨਰ ਗੱਡੀ ਦੋਵੇਂ ਮੈਂ ਮੋਕੇ ਤੇ ਆ ਕੇ ਖੜਾ ਸੀ ਟਕਰੋ ਗਈ ਆ ਜਦੋਂ ਮੈਂ ਜਾ ਕੇ ਵੇਖਿਆ ਮੁੰਡੇ ਨੂੰ ਗੱਡੀ ਵਾਲ ਕਾਰ ਵਾਲੇ ਨੂੰ ਕਾਰ ਦਾ ਨੀਸਾਨ ਜਦਾ ਹੋ ਗਿਆ ਫਾਰਚੂਨਰ ਦਾ ਉਸ ਨੂੰ ਫਸਟ ਅੱਪ ਦਵਾਈ ਆਪਾਂ ਪੀbro ਠੀਕ ਆ ਬਚਾਅ ਵਾਲਾ ਸਾਡੇ ਨੇ ਕੋਈ ਗੱਡੀ ਪੂਰੀ ਸਾਰੀ ਨੱਗੀ ਗਈ ਵੀ ਜਿਹੜਾ ਡਰਾਈਵਰ ਸੀ ਟੁੱਪਰ ਵਾਲਾ ਉਹ ਮੈਂ ਫੜ ਲਿਆ ਸੀ ਭੱਲਿਆ ਸੀ ਕੋਲ ਜਦੋਂ ਮੈਂ ਅੰਦਰ ਬੰਦੇ ਖਿਆ ਕਰਕੇ ਅੰਦਰ ਖਿਆ ਇਹਨੂੰ ਮੈਂ ਉਹ ਜਦੋਂ ਸਾਰੇ ਬੰਦੇ ਦੇਖ ਕੇ ਤੇ ਉਹ ਡਰਦਾ ਇਹਦਾ ਕੋਈ ਪਿੱਛੇ ਹੋ ਕੇ ਭੱਜ ਗਿਆ ਆਈ ਉਹ ਆਗੇ ਥਾਣੇ ਤੋਂ ਉਹ ਕਰਦੇ ਆਈ ਕਰ ਲਈ